ਕੱਲ ਆਪਣੇ ਜਿਹੜਾ ਬੀਤਾ ਕੱਲ ਹੈਗਾ, ਇਹ 'ਚ ਆਪਣੀ ਜਿਹੜੀ ਸੀਆਈਏ ਟੀਮ ਹੈਗੀਆਂ ਜੈਤੋ ਤੇ ਫਰੀਦਕੋਟ ਵਾਲੀਆਂ, ਇਹਨਾਂ ਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ, ਜਿਸ ਵਿੱਚ ਸੀਆਈਏ ਫਰੀਦਕੋਟ ਦੀ ਟੀਮ ਨੇ ਦੋ ਯਾਨੀ ਕਿ ਅਲੱਗ ਮੁਕੱਦਮੇ ਦਿੱਤੇ ਨੇ। ਇੱਕ ਤਾਂ 321/24 ਆਪਣਾ 21 ਬੀ ਐਨਡੀਪੀਐਸ ਐਕਟ ਥਾਣਾ ਸਿਟੀ ਫਰੀਦਕੋਟ 'ਚ, ਇੱਕ ਦੂਸਰਾ ਮੁਕੱਦਮਾ 322 ਮੁਕੱਦਮਾ, ਇਹ ਵੀ 21 B NDPS act city Faridkot 'ਚ ਹੀ ਦੋਵੇਂ ਮੁਕੱਦਮੇ ਦਿੱਤੇ ਨੇ। ਇਹਨਾਂ ਦੋਵਾਂ ਮੁਕੱਦਮਿਆਂ 'ਚ ਉਹਨਾਂ ਨੇ ਯਾਨੀ ਕਿ ਇੱਕ ਮੁਕੱਦਮੇ 'ਚ 110 ਗ੍ਰਾਮ ਹੈਰੋਇਨ ਤੇ ਇੱਕ ਮੁਕੱਦਮੇ 'ਚ 60 ਗ੍ਰਾਮ ਹੈਰੋਇਨ ਦੀ ਬਰਾਮਦਗੀ ਕੀਤੀ ਹੈ ਤੇ ਇੱਕ ਮੋਟਰਸਾਈਕਲ ਆਪਣਾ ਜਿਹੜਾ ਵੀ ਫੜਿਆ।
ਕਿੱਥੋਂ ਦੇ ਵਿਅਕਤੀ ਨੇ ਔਰ ਕਿਸ
ਇਹ ਜਿਹੜੇ ਵਿਅਕਤੀ ਦੋਵਾਂ ਮੁਕੱਦਮੇ ਚਾਰ ਵਿਅਕਤੀ ਹੈਗੇ ਜੀ। ਇਹ ਜਿਹੜੇ ਆਪਣੇ ਲੋਕਲਾਈਟ ਨੇ ਤੇ ਡੋਗਰ ਬਸਤੀ ਹੋ ਗਈ ਆਪਣੀ ਜਿਹੜੀ ਇੱਥੇ ਹੈਗੀ ਹੈ ਸਿਟੀ 'ਚ, ਬਾਜੀਗਰ ਬਸਤੀ, ਇੱਥੇ ਦੇ।
ਸਰ, ਇਹ ਅੱਗੋਂ ਲਿਆ ਕੇ ਵੇਚਦੇ ਸੀ ਜਾਂ
ਕਿੱਥੋਂ ਲਿਆਏ ਹੋਏ ਸੀ?
ਇਹਦਾ ਜੀ ਅਸੀਂ ਅਜੇ ਤਫਤੀਸ਼ ਕਰ ਰਹੇ ਹਾਂ ਜੀ, ਬੈਕਵਰਡ ਫਾਰਵਰਡ ਲਿੰਕੇਜ ਸਾਰੇ ਵਰਕਆਊਟ ਹੋ ਰਹੇ ਨੇ ਤੇ ਜੇ ਉਹ ਪਤਾ ਲੱਗਣਗੇ ਉਦਾਂ ਦੀ ਕਾਰਵਾਈ ਉਹਨਾਂ ਤੇ ਕੀਤੀ ਜਾਊਗੀ।
ਇਸ ਤੋਂ ਇਲਾਵਾ ਜੈਤੋ ਥਾਣੇ?
ਹਾਂ, ਇੱਕ ਜੈਤੋ ਥਾਣੇ 'ਚ ਵੀ ਅਸੀਂ ਇੱਕ ਮੁਕੱਦਮਾ ਦਰਜ ਕੀਤਾ, ਉਹ ਵੀ 21 ਬੀ ਐਨਡੀਪੀਐਸ ਐਕਟ ਦੇ ਤਹਿਤ ਹੀ ਦਰਜ ਕੀਤਾ ਹੈ ਤੇ ਉਹਦਾ 120 ਨੰਬਰ ਮੁਕੱਦਮਾ ਹੈਗਾ। ਉਹਦੇ 'ਚ ਵੀ ਆਪਣੇ ਦੋ ਦੋਸ਼ੀ ਹੈਗੇ ਆ, 150 ਗ੍ਰਾਮ ਹੈਰੋਇਨ ਹੈਗੀ ਹੈ ਜੀ, ਮੋਟਰਸਾਈਕਲ ਹੈਗਾ। ਇਹ ਬੰਦੇ ਜੀਰੇ ਦੇ ਸਨ, ਇਹ ਇੱਧਰ ਲਿਆ ਕੇ ਉੱਥੋਂ ਇੱਧਰ ਵੇਚਦੇ ਸਨ ਤੇ ਹੁਣ ਆਪਾਂ ਉਹਦਾ ਪੁੱਛ ਪੜਤਾਲ ਉਹਨਾਂ ਦੀ ਕਰ ਰਹੇ ਹਾਂ ਕਿ ਭਾਈ ਤੁਸੀਂ ਇੱਥੇ ਲਿਆ ਕੇ ਇਹਨਾਂ ਦੀ ਅਗਾਂਹ ਇੱਥੇ ਜਿਹੜੇ ਕਿਹੜੇ ਲੋਕਲ ਕੰਟੈਕਟਸ ਕਿਹੜੇ ਸੀ।
ਵਹੀਕਲ ਵਗੈਰਾ ਵੀ ਇਹਨਾਂ ਤੋਂ ਬਰਾਮਦ ਹੋਏ?
ਹਾਂਜੀ, ਮੋਟਰਸਾਈਕਲ।
ਕੁੱਲ ਕਿੰਨੀ ਬਰਾਮਦਗੀ ਹੋ ਗਈ?
ਉੱਥੇ 150 ਗ੍ਰਾਮ।
ਨਹੀਂ, ਟੋਟਲ ਕਿੰਨੀ?
ਤਿੰਨਾਂ
ਤੇ ਤਿੰਨਾਂ ਮਾਮਲਿਆਂ 'ਚ ਆਪਾਂ ਜੀ 320 ਗ੍ਰਾਮ ਹੈਰੋਇਨ ਫੜ ਲਏ ਨੇ, ਛੇ ਨਸ਼ਾ ਤਸਕਰ ਨੇ ਤੇ ਦੋ ਮੋਟਰਸਾਈਕਲ ਆਪਾਂ ਜਿਹੜੇ ਕਿ ਬਰਾਮਦ।
ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ?
ਇਹਨਾਂ ਦੇ ਪਹਿਲਾਂ ਵੀ ਮੈਂ ਦੱਸਣਾ ਚਾਹਾਂਗਾ ਕਿ ਮੁਕੱਦਮੇ ਦਰਜ ਹੈਗੇ। ਇਹਨਾਂ 'ਚੋਂ ਇੱਕ ਮੈਂ ਦੱਸਣਾ ਰਹਿ ਗਿਆ ਕਿ ਇੱਕ ਵਿਅਕਤੀ ਜਿਹੜਾ ਹੈਗਾ ਸਿਟੀ 'ਚ ਆਪਾਂ ਫਰੀਦਕੋਟ ਕੁਝ ਕੀਤੇ ਆ, ਉਹ 'ਚ ਇੱਕ ਜਿਹੜਾ ਅੰਮ੍ਰਿਤਪਾਲ ਨਾਮ ਦਾ ਵਿਅਕਤੀ ਹੈਗਾ ਜਿਹੜਾ 321 'ਚ ਹੈਗਾ, ਅਸੀਂ ਉਹਨੂੰ 22 'ਚ ਨੋਮੀਨੇਟ ਵੀ ਕੀਤਾ ਹੈਗਾ, ਯਾਨੀ ਕਿ ਉਹਦਾ ਇੱਕ ਲਿੰਕੇਜ ਉਹਦੇ ਨਾਲ ਐਸਟੈਬਲਿਸ਼ ਹੁੰਦਾ ਸੀ ਇੱਕ ਮੁਕੱਦਮੇ ਦਾ ਦੂਜੇ ਨਾਲ, ਉਹਦੇ 'ਚ ਉਸ ਨੂੰ ਨੋਮੀਨੇਟ ਵੀ ਕੀਤਾ। ਤੇ ਜਿਹੜਾ ਜਸ਼ਨਪ੍ਰੀਤ ਦੋਸ਼ੀ ਹੈਗਾ ਜੀ, ਉਹ 'ਚ ਦੋ ਮੁਕੱਦਮੇ ਹੈਗੇ ਐਨਡੀਪੀਐਸ ਐਕਟ ਦੇ ਹੀ ਨੇ, ਸਿਟੀ ਫਰੀਦਕੋਟ ਥਾਣੇ ਦੇ ਹੀ ਹੈਗੇ ਆਪਣੇ, ਹਨਾ ਜੀ। ਤੇ ਜਿਹੜਾ ਮਨਮਿੰਦਰ ਹੈਗਾ, ਉਹਦੇ ਤੇ ਵੀ ਐਨਡੀਪੀਐਸ ਐਕਟ ਦਾ ਮੁਕੱਦਮਾ ਹੈਗਾ, ਉਹ ਵੀ ਸਿਟੀ ਫਰੀਦਕੋਟ ਥਾਣੇ ਦਾ ਹੈ। ਰਾਹੁਲ ਹੈ ਜਿਹੜਾ ਆਪਾਂ ਤੁਸੀਂ ਕਹਿੰਦੇ ਕਿ ਜੀਰੇ ਤੋਂ ਆਇਆ ਸੀ, ਹਨਾ, ਉਹ ਤੇ ਵੀ ਐਨਡੀਪੀਐਸ ਐਕਟ ਦਾ ਸਦਰ ਜੀਰੇ ਥਾਣੇ ਪਰਚਾ ਹੈਗਾ। ਯਾਨੀ ਕਿ ਪੁਰਾਣੇ ਬੰਦੇ ਜਿਹੜੇ ਇਸ ਧੰਦੇ 'ਚ ਪਏ ਹੋਏ ਨੇ ਤੇ ਜਿਨ੍ਹਾਂ ਨੂੰ ਹੁਣ ਆਪਾਂ ਫੜਿਆ।